ਸੁਣ ਵੇ ਮੇਰਿਆ ਬਾਬਲਾ, ਇੱਕ ਅਰਜ਼ ਕਰੇਂਦੀ ਧੀ, ਅੱਜ ਫੇਰ ਮੈਂ ਤੱਤੀ ਹੀਰ ਨੇ ਇੱਕ ਸੁਪਨਾ ਵੇਖਿਆ ਸੀ। ਤੇਰੇ ਹੁਕਮ ਦੀ ਬੱਧੀ ਬਾਬਲਾ, ਮੈਂ ਉਦੋਂ ਵੀ ਹੁਣ ਵੀ। ਮੈਨੂੰ ਸਭ ਤੋਂ ਉੱਚੀ ਚੀਜ਼ ਹੈ ਇੱਕ ਪਗੜੀ ਬਾਬਲ ਦੀ। ਖੇਡਣ ਦੇ ਦਿਨ ਚਾਰ ਨੀ ਮਾਏ ਮੇਰੇ, ਖੇਡਣ ਦੇ ਦਿਨ ਚਾਰ, ਖੇਡਣ ਦੇ ਦਿਨ ਚਾਰ ਨੀ ਮਾਏ ਮੇਰੇ, ਖੇਡਣ ਦੇ ਦਿਨ ਚਾਰ, ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ, ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ। ਹੋ ਪਹਿਲਾ ਦਿਨ ਪੱਟ ਦੇ ਪੰਘੂੜੇ ਵਿੱਚ ਝੂਟਦੀ ਦਾ ਪਲ ਵਿੱਚ ਗੁਜ਼ਰ ਗਿਆ, ਸਹੇਲੀਓ ਨੀ ਪਲ ਵਿੱਚ ਗੁਜ਼ਰ ਗਿਆ। ਰੇਸ਼ਮੀ ਪਟੋਲਿਆਂ ਦੇ ਦਾਜ ਰਹੀ ਸਾਂਭਦੀ ਮੈਂ, ਗੁੱਡੀਆਂ ਵਿਆਹੁਣ ਦਾ ਸੀ ਚਾਅ ਸਹੇਲੀਓ, ਗੁੱਡੀਆਂ ਵਿਆਹੁਣ ਦਾ ਸੀ ਚਾਅ। ਗੁੱਡੀਆਂ ਦੇ ਗਲਾਂ ਵਿੱਚ ਕਿੰਨੇ ਸੋਹਣੇ ਲੱਗਦੇ ਸੀ ਮੱਕੀ ਦਿਆਂ ਦਾਣਿਆਂ ਦੇ ਹਾਰ, ਮੱਕੀ ਦਿਆਂ ਦਾਣਿਆਂ ਦੇ ਹਾਰ। ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ, ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ। ਦੂਜਾ ਦਿਨ ਆਇਆ ਤੇਰੀ ਪੀਂਘ ਦੇ ਹੁਲਾਰੇ ਬੱਲੇ, ਬਿੱਟ ਬਿੱਟ ਵੇਖੇ ਅਸਮਾਨ, ਬਿੱਟ ਬਿੱਟ ਵੇਖੇ ਅਸਮਾਨ।
ਬਾਬਲੇ ਦੇ ਵਿਹੜੇ ਵਿੱਚ ਸੌਂਦੀ ਨਾ ਜਵਾਨੀ ਤੇਰੀ, ਪੀੜਾ ਪੀੜਾ ਜਾਪਦਾ ਜਹਾਨ, ਪੀੜਾ ਪੀੜਾ ਜਾਪਦਾ ਜਹਾਨ। ਸੰਗਦੀ ਸੰਗਾਉਂਦੀ ਧੀ ਮਾਂ ਕੋਲੋਂ ਪੁੱਛੇ, ਸੰਗਦੀ ਸੰਗਾਉਂਦੀ ਧੀ ਮਾਂ ਕੋਲੋਂ ਪੁੱਛੇ ਕਿ ਮੈਂ ਸੱਚਮੁੱਚ ਹੋ ਗਈ ਮੁਟਿਆਰ, ਸੱਚਮੁੱਚ ਹੋ ਗਈ ਮੁਟਿਆਰ। ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ, ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ। ਧੀਆਂ ਹੁੰਦੀਆਂ ਨੇ ਦੌਲਤਾਂ ਬੇਗਾਨੀਆਂ, ਵੇ ਸਾਡਾ ਕਾਹਦਾ ਜ਼ੋਰ ਬਾਬਲਾ, ਵੇ ਸਾਡਾ ਕਾਹਦਾ ਜ਼ੋਰ ਬਾਬਲਾ। ਜਦੋਂ ਕੁੜੀਆਂ ਨੂੰ ਚੜ੍ਹਨ ਜਵਾਨੀਆਂ ਤਾਂ ਮਾਪੇ ਦਿੰਦੇ ਤੋਰ ਬਾਬਲਾ, ਤਾਂ ਮਾਪੇ ਦਿੰਦੇ ਤੋਰ ਬਾਬਲਾ। ਧੀਆਂ ਬੋਲ ਕੇ ਨਾ ਦੁੱਖੜਾ ਸੁਣਾਉਂਦੀਆਂ, ਜਿੱਥੇ ਤੋਰ ਦਿੱਤਾ ਉੱਥੇ ਤੁਰ ਜਾਂਦੀਆਂ। ਗੱਲ ਦਿਲ ਦੀ ਦਿਲਾਂ 'ਚ ਲੈ ਜਾਂਦੀਆਂ, ਬੇਗਾਨੇ ਹੱਥ ਡੋਰ ਬਾਬਲਾ, ਵੇ ਸਾਡਾ ਕਾਹਦਾ ਜ਼ੋਰ ਬਾਬਲਾ। ਤੈਨੂੰ ਯਾਦ ਹੋਣਾ ਤੇਰੇ ਘਰ ਬਾਬਲ, ਤੈਨੂੰ ਯਾਦ ਹੋਣਾ ਤੇਰੇ ਘਰ ਬਾਬਲ, ਇੱਕ ਵਾਰ ਮੈਂ ਜੰਮੀ ਸਾਂ ਹੀਰ ਬਣ ਕੇ, ਲੈ ਕੇ ਉਦੋਂ ਤੋਂ ਬਾਬਲ ਅੱਜ ਤੀਕਰ ਰੋਣਾ ਰਹਿ ਗਿਆ ਮੇਰੀ ਤਕਦੀਰ ਬਣ ਕੇ, ਰੋਣਾ ਰਹਿ ਗਿਆ ਮੇਰੀ ਤਕਦੀਰ ਬਣ ਕੇ। ਹੀਰਾਂ ਜ਼ਹਿਰ ਖਾ ਖਾ ਹੁਣ ਵੀ ਮਰਦੀਆਂ ਨੇ, ਹੀਰਾਂ ਜ਼ਹਿਰ ਖਾ ਖਾ ਹੁਣ ਵੀ ਮਰਦੀਆਂ ਨੇ, ਰਾਂਝੇ ਹੁਣ ਵੀ ਫਿਰਦੇ ਨੇ ਫਕੀਰ ਬਣ ਕੇ, ਰਾਂਝੇ ਹੁਣ ਵੀ ਫਿਰਦੇ ਨੇ ਫਕੀਰ ਬਣ ਕੇ। ਆਵੇ ਸਮਝ ਨਾ ਧੀਆਂ ਮਰ ਜਾਣਿਆਂ ਦੀ, ਕਿਸਮਤ ਕਿਹੋ ਜਿਹੀ ਰੱਬ ਨੇ ਘੜੀ ਹੋਈ ਐ। ਸਾਰੇ ਜੱਗ ਜਹਾਨ ਦੀ ਏ ਸਾਰ ਜਾਣੇ, ਜ਼ਿੰਦਗਾਨੀ ਦੇ ਫਲਸਫੇ ਅੜੀ ਹੋਈ ਐ। ਮੁੱਦਤ ਗੁਜ਼ਰ ਚੁੱਕੀ, ਸਭ ਕੁਝ ਬਦਲ ਚੁੱਕਾ, ਮੁੱਦਤ ਗੁਜ਼ਰ ਚੁੱਕੀ, ਸਭ ਕੁਝ ਬਦਲ ਚੁੱਕਾ, ਹੀਰ ਅੱਜ ਵੀ ਉੱਥੇ ਹੀ ਖੜੀ ਹੋਈ ਐ, ਹੀਰ ਅੱਜ ਵੀ ਉੱਥੇ ਹੀ ਖੜੀ ਹੋਈ ਐ, ਹੀਰ ਅੱਜ ਵੀ ਉੱਥੇ ਹੀ ਖੜੀ ਹੋਈ ਐ, ਹੀਰ ਅੱਜ ਵੀ ਉੱਥੇ ਹੀ ਖੜੀ ਹੋਈ ਐ। ਖੇਡਣ ਦੇ ਦਿਨ ਚਾਰ ਨੀ ਮਾਏ ਮੇਰੇ, ਖੇਡਣ ਦੇ ਦਿਨ ਚਾਰ, ਖੇਡਣ ਦੇ ਦਿਨ ਚਾਰ ਨੀ ਮਾਏ ਮੇਰੇ, ਖੇਡਣ ਦੇ ਦਿਨ ਚਾਰ, ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ, ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।